ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਆਈਵੀ ਹਸਪੀਟਲ ਖੰਨਾ ਦੇ ਵਿੱਚ ਬੈਠੇ ਹਾਂ। ਇਹ ਆਈਵੀ ਹਸਪੀਟਲ ਉਹ ਹੈ ਜਿਸ ਦੀ ਚੇਨ ਹੈਗੀ ਪੰਜਾਬ ਦੇ ਵਿੱਚ, ਅਫੋਰਡੇਬਲ ਰੇਟਸ ਤੇ ਇਹ ਸੇਵਾਵਾਂ ਪ੍ਰਦਾਨ ਕਰਦੇ ਨੇ। ਸਾਨੂੰ ਖੁਸ਼ੀ ਹੈ ਇਸ ਵੇਲੇ ਸਾਨੂੰ ਡਾਕਟਰ ANGADJOT SINGH ਜੀ, ਜੋ ਐਮਐਸ ਨੇ ਤੇ ਐਮਸੀਐਚ ਯੂਰੋਲੋਜੀ ਨੇ, ਐਸਐਮਐਸ ਜੈਪੁਰ ਕਾਲਜ ਤੋਂ ਇਹਨਾਂ ਨੇ ਮਾਸਟਰ ਡਿਗਰੀਆਂ ਕੀਤੀਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹ ਸਰਜਰੀ ਦੇ ਮਾਹਿਰ ਨੇ ਔਰ ਜਿਹੜੇ ਮਰੀਜ਼ਾਂ ਦੀ ਸਰਜਰੀ ਦੀ ਪ੍ਰੋਬਲਮ ਹੈ ਕਿਸੇ ਕਿਸਮ ਦੀ, ਭਾਵੇਂ ਉਹ ਇਨਫੈਕਸ਼ਨ ਹੈ, ਭਾਵੇਂ ਉਹ ਬ੍ਰੇਨ ਟਿਊਮਰ ਹੈ ਤੇ ਭਾਵੇਂ ਉਹ ਕੈਂਸਰ ਦੀ ਪ੍ਰੋਬਲਮ ਹੈ, ਕਿਸੇ ਕਿਸਮ ਦੀ ਵੀ ਪ੍ਰੋਬਲਮ ਹੈਗੀ ਹੈ, ਖਾਸ ਕਰਕੇ ਯੂਰੋਲੋਜੀ ਦੀ, ਉਹ ਡਾਕਟਰ ਸਾਹਿਬ ਨਾਲ ਔਰ ਜਾਂ ਆਈਵੀ ਹਸਪੀਟਲ ਦੇ ਵਿੱਚ ਇੱਥੇ ਖੰਨੇ ਸੰਪਰਕ ਕਰ ਸਕਦੇ ਨੇ। ਤੇ ਹੁਣ ਅਸੀਂ ਇਹਨਾਂ ਦੇ ਡਾਕਟਰ ਸਾਹਿਬ ਤੋਂ ਕੁਝ ਸਰਜਰੀ ਬਾਰੇ ਕੁਝ ਸਵਾਲ ਪੁੱਛਾਂਗੇ। ਹਾਂ ਡਾਕਟਰ ਸਾਹਿਬ, ਸਰਜਰੀ 'ਚ ਪਹਿਲਾਂ ਦਾ ਕਾਰਨ ਕੀ ਹੁੰਦਾ, ਜਿਹੜੀ ਇਨਫੈਕਸ਼ਨ ਹੋ ਜਾਂਦੀ ਹੈ? What is the meaning of this?
ਦੇਖੋ, ਇਹਦੇ ਵਿੱਚ ਇਹ ਹੁੰਦਾ ਹੈ ਕਿ ਜਿਹੜਾ ਪਿਸ਼ਾਬ ਜਿਹੜਾ ਸਰੀਰ 'ਚ ਬਣਦਾ ਹੈਗਾ, ਉਹਦੇ ਵੱਖ-ਵੱਖ ਕਾਰਨ ਹੁੰਦੇ ਹੈਗੇ ਨੇ। ਮਰੀਜ਼ ਦੇ ਅਲੱਗ-ਅਲੱਗ ਕਾਰਨ, ਮਰੀਜ਼ ਦੀ ਉਮਰ ਦਾ ਵੀ ਕਾਰਨ, ਨਾਲ ਮਰੀਜ਼ ਦੇ ਨਾਲ ਜਿਹੜੀ ਵੱਖ-ਵੱਖ ਅਲੱਗ ਬਿਮਾਰੀਆਂ ਜੁੜੀਆਂ ਹੋਣ, ਉਹਦੇ ਕਾਰਨ ਇਨਫੈਕਸ਼ਨ ਹੋਣੀ, ਜਾਂ ਵੈਸੇ ਹੀ ਮਰੀਜ਼ ਦੇ ਆਪਣੇ ਨਾਲ ਸਫਾਈ ਹਾਈਜੀਨ ਨਾਲ ਨਾ ਮੇਨਟੇਨ ਕਰੇ, ਉਸ ਨਾਲ ਇਨਫੈਕਸ਼ਨ ਦੇ ਚਾਂਸ ਰਹਿੰਦੇ ਨੇ। ਪਰ ਇਹ ਹੈ ਕਿ ਜਦੋਂ ਵੀ ਕੋਈ ਲੱਛਣ ਹੋਣ, ਕੁਛ ਹੋ, ਘਰੇ ਨਾ ਬੈਠੋ। ਹਮੇਸ਼ਾ ਅਸੀਂ ਲੋਕ ਬੈਠੇ ਹਾਂ ਸੇਵਾਵਾਂ ਵਾਸਤੇ। ਆਈਵੀ ਹਸਪਤਾਲ ਵਿੱਚ ਆਓ, ਇਲਾਜ ਕਰਵਾਓ, ਅਫੋਰਡੇਬਲ ਰੇਟਸ।
ਠੀਕ ਹੈ। ਹਾਂ ਡਾਕਟਰ ਸਾਹਿਬ, ਤੁਸੀਂ ਕਿਹਾ ਸਫਾਈ ਰੱਖਣੀ ਬੜੀ ਜ਼ਰੂਰੀ ਹੈ ਤੇ ਜ਼ਖਮ ਵਿਗੜ ਜਾਂਦੇ ਨੇ, ਸੈਪਟੀਸੀਮੀਆ ਹੋ ਜਾਂਦਾ ਹੈ, ਤੇ what is the reason of septicemia?
ਦੇਖੋ, ਉਹ ਤਾਂ ਇੱਕ ਕਾਰਨ ਇਹ ਹੁੰਦਾ ਹੈ ਕਿ ਜਦੋਂ ਇਨਫੈਕਸ਼ਨ ਇੱਕ ਜਗ੍ਹਾ ਤੇ ਆਪਣੀ ਬਣੀ ਹੈ ਤੇ ਉਹਨੂੰ ਆਪਾਂ ਅਣਗਹਿਲੀ ਕਰ ਜਾਈਏ, ਘਰੇ ਬੈਠੇ ਰਹੀਏ ਤੇ ਆਪਾਂ ਫਿਰ ਆਪਾਂ ਵੇਟ ਕਰਦੇ ਰਹੀਏ ਕਿ ਕੀ ਆਪਣੇ ਆਪ ਠੀਕ ਹੋ ਜੇ, ਤੇ ਉਹ ਇਨਫੈਕਸ਼ਨ ਫਿਰ ਖੂਨ ਦੇ ਦੁਆਰਾ ਔਰ ਵੱਖ-ਵੱਖ ਸਰੀਰ ਦੇ ਅੰਗਾਂ ਵਿੱਚ ਜਾ ਕੇ ਫੈਲ ਜਾਵੇ, ਤਾਂ ਉਹਨੂੰ ਉੱਥੇ ਆਪਣਾ ਸੈਪਟੀਸੀਮੀਆ ਦਾ ਪੋਰਸ਼ਨ ਸਟਾਰਟ ਹੋ ਜਾਂਦਾ ਹੈ, ਜਿਹੜਾ ਕਿ ਜਾਨਲੇਵਾ ਹੋ ਸਕਦਾ ਹੈ। ਅੱਗੇ ਆ ਕੇ ਫਿਰ ਉਹ ਆਪਣਾ ਦਿਲ ਦੀ ਧੜਕਣ ਨੂੰ ਵਾਧਾ ਘਾਟਾ, ਸਾਹ ਵਿੱਚ ਦਿੱਕਤ ਆਣੀ, ਕੁਛ ਆਣੀ, ਜਾਂ ਫਿਰ ਜਾਨ ਨੂੰ ਦਿੱਕਤ, ਮਤਲਬ ਜਾਨ ਮਤਲਬ ਚੱਲ ਜਾਂਦੀ ਮਰੀਜ਼ ਦੀ ਇਸ ਵਿੱਚ।
ਹਾਂ ਡਾਕਟਰ ਸਾਹਿਬ, ਤੀਸਰਾ ਸਾਡਾ ਸਵਾਲ ਇਹ ਹੈ ਵੀ ਹਰਨੀਆ, ਸਪਲੀਨ ਤੇ ਇਹਨਾਂ ਦੀ ਕੀ ਪ੍ਰੋਬਲਮਸ ਹੋ ਸਕਦੀਆਂ ਨੇ, ਇਹਨਾਂ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ?
ਦੇਖੋ, ਇਹ ਤਾਂ ਬੇਸਿਕਲੀ ਮੇਰਾ ਫੀਲਡ ਤਾਂ ਨਹੀਂ ਹੈ, ਖੈਰ ਉਹ ਸਰਜਰੀ ਵਿਭਾਗ ਦਾ ਆਉਂਦਾ ਹੈਗਾ, ਪਰ ਜਿਹੜਾ ਮੇਰਾ ਹੈਗਾ ਸਾਰਾ ਜਿਹੜਾ ਲਿੰਕ ਹੈਗਾ ਸਾਰਾ ਉਹ ਹੈਗਾ ਕਿਡਨੀਜ਼ ਨਾਲ, ਜਿਹੜੇ ਕਿ ਗੁਰਦੇ ਤੇ ਨਾਲੇ ਗੁਰਦੇ ਥੱਲੇ ਜਿਹੜੀ ਜਾ ਰਹੀਆਂ ਨਾਲੀਆਂ, ਜਿਹੜੇ ਕਿ ਯੂਰੇਟਰ, ਉਹ ਥੱਲੇ ਆਉਂਦਾ ਥੈਲਾ, ਜਿਹਦਾ ਕਿ ਬਲੈਡਰ, ਜਿੱਥੇ ਆਪਣਾ ਪਿਸ਼ਾਬ ਆਪਣਾ ਇਕੱਠਾ ਹੁੰਦਾ, ਫਿਰ ਆਪਾਂ ਪਿਸ਼ਾਬ ਕਰਦੇ ਹਾਂ। ਨਾਲ ਨਾਲ ਇਧਰੋਂ ਫਿਰ ਆਪਣਾ ਜੇ ਆਪਣਾ ਆਦਮੀਆਂ ਦੇ ਜਿਹੜੇ
ਹਾਂਜੀ ਸਰ।
ਆਪਣਾ ਸਵਾਲ
ਹਾਂ, ਸਵਾਲ ਇਹ ਹੈ ਵੀ ਜਿਹੜੇ ਪਿਸ਼ਾਬ ਹੈ, ਉਹ ਮਰੀਜ਼ਾਂ ਨੂੰ ਬਾਰ-ਬਾਰ ਕਿਉਂ ਆਉਂਦਾ, ਲੇਡੀਜ਼ ਨੂੰ, ਜੈਂਟਸ ਨੂੰ?
ਦੁਬਾਰਾ ਰਿਪੀਟ ਕਰੋ।
ਇਹ ਬੜੀ ਸ਼ਿਕਾਇਤ ਰਹਿੰਦੀ ਹੈ, ਖਾਸ ਕਰਕੇ ਸਰਦੀਆਂ ਦੇ ਵਿੱਚ, ਤੇ ਗਰਮੀਆਂ 'ਚ ਵੀ ਕਈਆਂ ਨੂੰ ਬਾਰ-ਬਾਰ ਆਈ ਜਾਂਦਾ ਹੈ ਔਰ ਕੰਟਰੋਲ ਨਹੀਂ ਹੁੰਦਾ। What is the reason of this?
ਦੇਖੋ, ਇਹਦੇ ਵਿੱਚ ਇਹ ਹੈ ਕਿ ਜਿਹੜਾ ਹਰ ਮਰੀਜ਼ ਦੇ ਆਪਣੇ ਆਪਣੇ ਕਾਰਨ ਹੁੰਦੇ ਆ। ਹੁਣ ਇਹ ਕਾਰਨ ਕਹਿ ਸਕਦੇ ਆਪਾਂ ਮੈਡੀਕਲ ਕਾਰਨ ਕਿ ਸਰਜੀਕਲ ਕਾਰਨ, ਠੀਕ ਹੈ ਜੀ। ਇਹ ਤਾਂ ਹੁਣ ਮਰੀਜ਼ ਆਂਦਾ, ਅਸੀਂ ਸਾਰੇ ਐਂਗਲਾਂ ਤੋਂ ਚੈੱਕ ਕਰਕੇ ਕਵਰ ਕਰਦੇ ਆ, ਪਰ ਜੇ ਕਹੀਏ ਕਿ ਸਭ ਤੋਂ ਜਿਹੜੇ ਕਾਮਨ ਜਿਹੜੇ ਕਾਰਨ ਹੈਗੇ ਨੇ, ਉਹਨਾਂ ਵਿੱਚ ਇੱਕ ਤਾਂ ਇਨਫੈਕਸ਼ਨ ਜ਼ਰੂਰ ਆਉਂਦਾ ਹੈ। ਹੁਣ ਇਹ ਵੀ ਹੁੰਦਾ ਹੈ ਕਿ ਜਿਹੜੇ ਮਰੀਜ਼ ਕੁਝ ਹਾਰਟ ਪੇਸ਼ੈਂਟ ਹੈ, ਉਹਨਾਂ ਦੇ ਵੀ ਰਾਤ ਨੂੰ ਜਦੋਂ ਮਤਲਬ ਕਿ ਆਪਣਾ ਜਦੋਂ ਲੇਟਦੇ ਨੇ ਤਾਂ ਫਿਰ ਪਿਸ਼ਾਬ ਜ਼ਿਆਦਾ ਵੱਧ ਜਾਂਦਾ, ਤਾਂ ਇਸੇ ਕਰਕੇ ਉਹ ਤੰਗ ਹੋ ਕੇ ਰਾਤ ਨੂੰ ਉੱਠ ਉੱਠ ਕੇ ਜਾਂਦੇ ਨੇ। ਸੋ ਆਪਣਾ ਇਹ ਕਿ ਸਿਸਟਮ ਚਾਹੇ ਮੇਰਾ ਪਿਸ਼ਾਬ ਵਾਲਾ ਹੋ, ਮਤਲਬ ਕਿ ਮੈਂ ਦੇਖ ਰਿਹਾ ਹੋਵਾਂ, ਪਰ ਸਿਸਟਮ ਸਾਰੇ ਆਪਸ ਵਿੱਚ ਜੁੜੇ ਹੁੰਦੇ ਨੇ ਸਰੀਰ ਦੇ ਵੀ, ਤਾਂ ਸਾਨੂੰ ਸਾਰੇ ਦੇਖਣੇ ਪੈਂਦੇ ਨੇ ਸਾਰੇ।
ਅੱਛਾ ਡਾਕਟਰ ਸਾਹਿਬ, ਹਾਰਟ ਦਾ ਲਿੰਕ ਹੈਗਾ ਪਿਸ਼ਾਬ ਦੇ ਨਾਲ ਵੀ ਜ਼ਿਆਦਾ ਹੁੰਦਾ?
ਬਿਲਕੁਲ ਜੀ ਬਿਲਕੁਲ। ਜਿਨ੍ਹਾਂ ਦੇ ਹਾਰਟ ਪੂਰੀ ਤਰ੍ਹਾਂ ਨਹੀਂ ਚੱਲ ਰਹੇ ਹੁੰਦੇ, ਕਮਜ਼ੋਰੀ ਹੁੰਦੀ ਹੈ, ਤੇ ਉਹਨਾਂ ਦੇ ਬੇਸਿਕਲੀ ਆਪਣਾ ਕੀ ਹੁੰਦਾ ਕਿ ਸਰੀਰ ਵਿੱਚ ਜਿਹੜਾ ਐਡੀਮਾ ਹੁੰਦਾ, ਜਿਹੜਾ ਕਿ ਫਲੂਇਡ ਇਕੱਠਾ ਹੋ ਜਾਂਦਾ ਹੈ, ਜਿਹੜਾ ਕਿ ਹੌਲੀ ਜਦੋਂ ਮਰੀਜ਼ ਜਦੋਂ ਲੇਟਦਾ ਹੈ ਤਾਂ ਫਿਰ ਉਹ ਐਡੀਮਾ ਫਲੂਇਡ ਵਾਪਸ ਹਾਰਟ ਵੱਲ ਦੌਰਾ ਖਾਂਦਾ ਹੈ, ਜਿਹੜਾ ਕਿ ਸ਼ੁਰੂ 'ਚ ਉਹ ਸਰਕੂਲੇਟ ਨਹੀਂ ਕਰ ਪਾ ਰਿਹਾ ਹੁੰਦਾ, ਤਾਂ ਫਿਰ ਉਹ ਫਿਰ ਕਿਡਨੀਆਂ ਵੱਲ ਜਿਹੜਾ ਬਲੱਡ ਦਾ ਦੌਰਾ ਵੱਧ ਜਾਂਦਾ, ਉਸ ਕਰਕੇ ਫਿਰ ਪਿਸ਼ਾਬ ਆਉਣਾ ਵੀ ਵੱਧ ਜਾਂਦਾ ਰਾਤ ਨੂੰ, ਇਸ ਕਰਕੇ।
ਹਾਂਜੀ, ਡਾਕਟਰ ਸਾਹਿਬ ਨੇ ਬੜੀ ਵੱਡੀ ਗੱਲ ਦੱਸੀ ਹੈ, ਓਡੀਮਾ ਹੁੰਦਾ। ਓਡੀਮਾ ਇੱਕ ਕਿਸਮ ਦੀ ਸੋਜ ਨੂੰ ਕਹਿੰਦੇ ਨੇ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ। ਇਸ ਕਰਕੇ ਉਹ ਮਰੀਜ਼ ਬੜੇ ਚੇਤੰਨ ਰਹਿਣ ਜਿਹਨਾਂ ਨੂੰ ਬਾਰ-ਬਾਰ ਪਿਸ਼ਾਬ ਆਉਂਦਾ, ਆਪਣੇ ਦਿਲ ਦੇ ਵੀ ਟੈਸਟ ਕਰਾਉਣ। ਅੱਛਾ ਡਾਕਟਰ ਸਾਹਿਬ, ਮੇਰਾ ਅਗਲਾ ਸਵਾਲ ਇਹ ਹੈ, ਜੋ ਕਿਡਨੀ ਸਟੋਨਸ ਹੈਗੇ ਨੇ, ਇਹ ਕਈ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ? ਆਪਰੇਸ਼ਨ ਠੀਕ ਹੈ ਜਾਂ ਦੂਰਬੀਨ ਨਾਲ ਠੀਕ ਹੈ?
ਦੇਖੋ, ਆਪਰੇਸ਼ਨ ਦੂਰਬੀਨ ਵਾਲਾ ਵੀ ਆਪਰੇਸ਼ਨ ਹੀ ਹੁੰਦਾ ਹੈ, ਕਿਉਂਕਿ ਉਹ 'ਚ ਮਰੀਜ਼ ਨੂੰ ਬੇਹੋਸ਼ ਵਗੈਰਾ ਤਾਂ ਕਰਨਾ ਪੈਂਦਾ ਹੀ ਪੈਂਦਾ ਸਾਨੂੰ, ਠੀਕ ਹੈ। ਬਾਕੀ ਦੂਸਰੀ ਗੱਲ ਇਹ ਹੈ ਕਿ ਇਹ ਕਾਫੀ ਜਗ੍ਹਾ ਮੈਂ ਦੇਖਿਆ ਪੱਥਰੀ ਹੈ ਜੀ, ਵੱਡੀ ਹੈ, ਕੋਈ ਡਾਕਟਰ ਹੁੰਦੇ ਨੇ ਆਪਣਾ ਦਵਾਈਆਂ ਦੇ ਦੇ ਕੇ ਕਹਿੰਦੇ ਨੇ ਕਿ ਅਸੀਂ ਪੱਥਰੀ ਕਢਾ ਦਾਂਗੇ। ਇਸ ਤਰ੍ਹਾਂ ਕਦੀ ਨਹੀਂ ਹੁੰਦਾ। ਜੇਕਰ ਕੋਈ ਪੱਥਰੀ ਬਣ ਗਈ ਹੈ, ਜੇ ਉਹਦਾ ਸਾਈਜ਼ ਬਹੁਤ ਛੋਟਾ ਹੈ, ਉਹ ਆਪਣੇ ਰਸਤੇ ਚਾਹੇ ਨਿਕਲਣਾ ਨਿਕਲ ਜੇ, ਪਰ ਜਿਹੜੀ ਪੱਥਰੀ ਵੱਡੀ ਹੋ ਗਈ ਹੈ, ਮਤਲਬ ਕਿ 7-8 mm ਜਾਂ 10 mm ਪਹੁੰਚ ਗਈ ਹੈ, ਉਹਦਾ ਨਿਕਲਣਾ ਬਿਲਕੁਲ ਮੁਸ਼ਕਿਲ ਹੋ ਜਾਂਦਾ, ਉਹਨੂੰ ਆਪਰੇਸ਼ਨ ਦੁਬਾਰਾ ਹੀ ਕੱਢਣਾ ਪੈਂਦਾ।
ਡਾਕਟਰ ਸਾਹਿਬ, ਇੱਕ ਧਾਰਨਾ ਇਹ ਵੀ ਹੈ ਵੀ ਮਸਾਨੇ ਦੀ ਕਹਿੰਦੇ ਕਮਜ਼ੋਰੀ ਹੁੰਦੀ ਹੈ, ਤਾਂ ਕਰਕੇ ਕੰਟਰੋਲ ਨਹੀਂ ਹੋ ਪਾਉਂਦਾ ਜਾਂ ਕੋਈ ਪ੍ਰੋਬਲਮਸ ਆਉਂਦੀਆਂ, ਇਹ ਵੀ ਕੋਈ ਕਾਰਨ ਹੁੰਦਾ?
ਇਹ ਬਿਲਕੁਲ ਹੁੰਦਾ ਹੈ ਜੀ, ਮਸਾਨਾ ਦੀ ਕਮਜ਼ੋਰੀਆਂ ਆ ਸਕਦੀਆਂ ਨੇ। ਹੁਣ ਕੋਈ ਮਰੀਜ਼ ਹੈ, ਜੇ ਸ਼ੂਗਰ ਦਾ ਪੇਸ਼ੈਂਟ ਹੈ, ਉਹਦਾ ਵੀ ਮਸਾਨਾ ਦੇ ਕਮਜ਼ੋਰੀ ਬਿਲਕੁਲ ਹੋ ਸਕਦੀ ਹੈ, ਜਾਂ ਕੋਈ ਸੱਟ ਲੱਗੀ ਹੈ, ਰੀੜ੍ਹ ਦੀ ਹੱਡੀ ਸੱਟ ਲੱਗੀ ਹੈ, ਉਹਦੇ ਕਰਕੇ ਵੀ ਹੋ ਸਕਦਾ ਹੈ। ਕਈ ਬੱਚਿਆਂ 'ਚ ਦਿੱਕਤ ਆਉਂਦੀ ਹੈ, ਕਈ ਜਿਨ੍ਹਾਂ ਮਰੀਜ਼ਾਂ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਆਪਣਾ ਕੋਈ ਦਿੱਕਤ ਹੈ, ਕੋਈ ਨੁਕਸ ਹੈ, ਤਾਂ ਉਹਨਾਂ ਦੇ ਅੱਗੇ ਫਿਰ ਨਸਾਂ ਕਮਜ਼ੋਰ ਹੁੰਦੀਆਂ ਨੇ, ਅੱਗੇ ਫਿਰ ਮਸਾਨਾ ਕਮਜ਼ੋਰੀ ਹੋ ਜਾਂਦੀ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਵੱਖ-ਵੱਖ ਆਪਣੇ ਕਾਰਨ ਹੁੰਦੇ ਨੇ। ਉਹਦੇ ਵਿੱਚ ਇਹ ਹੈ ਕਿ ਜੇ ਮਰੀਜ਼ ਨੂੰ ਦੇਖੋ ਤਾਂ ਸਾਰਾ ਅਸੀਂ ਫਿਰ ਪੁੱਛਦੇ ਹਾਂ ਕਿ ਕਿੱਥੋਂ ਦਿੱਕਤ ਸ਼ੁਰੂ ਹੋਈ, ਕਿਵੇਂ ਹੋਇਆ, ਕਿਵੇਂ ਕੀ ਕੀ ਅੱਗੇ ਕੀ ਕਾਰਨ ਚੱਲਿਆ, ਤਾਂ ਉਸ ਹਿਸਾਬ ਨਾਲ ਫਿਰ ਅਸੀਂ ਫਿਰ ਆਪਣਾ ਇਨਵੈਸਟੀਗੇਸ਼ਨ ਕਰਾਉਂਦੇ ਹਾਂ, ਫਿਰ ਉਸ ਹਿਸਾਬ ਨਾਲ ਜੋ ਉਚਿਤ ਇਲਾਜ ਅਸੀਂ ਕਰਾਉਂਦੇ ਹਾਂ।
ਅੱਛਾ ਡਾਕਟਰ ਸਾਹਿਬ, ਅਗਲਾ ਕੁਐਸਚਨ ਮੇਰਾ ਹੈ ਵੀ ਗੁਰਦਿਆਂ ਨੂੰ ਤਕੜਾ ਕਿਵੇਂ ਰੱਖਿਆ ਜਾ ਸਕਦਾ ਹੈ ਔਰ ਪਿਸ਼ਾਬ ਦਾ ਜਿਹੜਾ ਪੂਰਾ ਸਿਸਟਮ ਹੈ, ਅਸੀਂ ਕੀ ਖਾਈਏ ਇਹੋ ਜਿਹਾ ਕੁਛ ਔਰ ਕਿਵੇਂ ਅਸੀਂ ਲਾਈਫ ਸਟਾਈਲ ਜੀਏ ਜਿਹੜਾ ਉਹ ਠੀਕ ਹੋਵੇ?
ਦੇਖੋ, ਸਭ ਤੋਂ ਪਹਿਲੇ ਇਹਦੇ ਵਿੱਚ ਤਾਂ ਇਹ ਹੈ ਕਿ ਆਪਾਂ ਨੇ ਮੋਟਾਪੇ ਤੋਂ ਦੂਰ ਰਹਿਣਾ ਹੈ, ਠੀਕ ਹੈ। ਦੂਸਰੀ ਗੱਲ ਆਪਾਂ ਨੇ ਹੈ ਕਿ ਸਵੇਰੇ ਸ਼ਾਮ ਆਪਾਂ ਨੇ ਐਕਸਰਸਾਈਜ਼ ਕਰਨੀ, ਬਿਲਕੁਲ ਰੋਲ ਹੈਗਾ ਕਿਡਨੀਜ਼ ਦਾ। ਤੀਸਰੀ ਗੱਲ ਆਪਾਂ ਨੇ, ਲੋਕ ਕਹਿੰਦੇ ਨੇ ਕਿ ਅਸੀਂ ਨਮਕ ਘੱਟ ਤੋਂ ਘੱਟ ਅਸੀਂ ਐਡਵਾਈਸ ਕਰਦੇ ਹਾਂ। ਸਿਰਫ ਇੰਨਾ ਕੁ ਯਾਦ ਰੱਖਣਾ ਹੁੰਦਾ ਹੈ ਕਿ ਜਿਹੜੀ ਸਬਜ਼ੀਆਂ ਵਿੱਚ ਨਮਕ ਹੈ, ਬਸ ਓਨਾ ਕੁ ਰੱਖਣਾ ਹੁੰਦਾ ਹੈ। ਸਲਾਦ ਉੱਤੇ ਨਮਕ ਜਾਂ ਅਚਾਰ ਜਾਂ ਐਕਸਟਰਾ ਇਹ ਨਹੀਂ ਲੈਣਾ ਚਾਹੀਦਾ ਆਪਾਂ ਨੂੰ, ਠੀਕ ਹੈ। ਬਾਕੀ ਰਹੀ ਗੱਲ ਪਾਣੀ, ਆਪਾਂ ਨੂੰ ਰੋਜ਼ ਆਪਾਂ ਨੂੰ 2 ਲੀਟਰ ਜਿਹੜੇ ਅਡਲਟਸ ਨੇ ਉਹਨਾਂ ਨੂੰ ਪੀਣਾ ਚਾਹੀਦਾ ਹੈ, ਮਿਨੀਮਮ 2 ਤੋਂ 2.5 ਲੀਟਰ।
ਘੱਟ ਤੋਂ ਘੱਟ 2 ਲੀਟਰ ਪਾਣੀ ਰੋਜ਼ਾਨਾ ਪੀਣਾ ਚਾਹੀਦਾ।
ਹਾਂਜੀ।
ਅੱਛਾ ਡਾਕਟਰ ਸਾਹਿਬ, ਅਗਲਾ ਸਵਾਲ ਇਹ ਹੈਗਾ ਵੀ ਜਿਹੜੇ ਪੇਸ਼ੈਂਟ ਡਰਦੇ ਨੇ ਵੀ ਕੈਂਸਰ ਹੋ ਜਾਏਗਾ ਮਸਾਨੇ ਦੇ ਵਿੱਚ, ਉਹਦਾ ਕੀ ਹੱਲ ਹੈਗਾ?
ਦੇਖੋ, ਉਹਦੇ ਵਿੱਚ ਤਾਂ ਇਹ ਹੈ ਕਿ ਜੇਕਰ ਤੁਸੀਂ ਆਪਣੇ ਸ਼ੌਂਕ ਰੱਖੋਗੇ, ਸਿਗਰਟਾਂ ਪੀਓਗੇ, ਆਪਣਾ ਆਪਣਾ ਡਰਿੰਕ ਕਰੋਗੇ, ਉਹ ਸਾਰੇ ਰਿਸਕ ਫੈਕਟਰ ਹੈ ਜੀ। ਬਾਕੀ ਜੇਕਰ ਕੁਝ ਹੁੰਦਾ ਹੈ ਕਿ ਕੋਈ ਰਬਰ ਇੰਡਸਟਰੀ ਵਗੈਰਾ ਕੁਝ ਇੱਦਾਂ ਕਿਤੇ ਕੰਮ ਕਰਦੇ ਹੋ, ਉਹਨਾਂ ਦਾ ਹੁੰਦਾ ਕਿ ਥੋੜ੍ਹਾ ਜਿਹਾ ਉਹ ਚੈੱਕਅਪ ਕਰਾਉਂਦੇ ਰਹਿਣ। ਬਾਕੀ ਲੱਛਣ ਐਸ ਸੱਚ ਮਸਾਣੇ ਦਾ ਕੈਂਸਰ ਦੀ ਗੱਲਾਂ ਕਰੀਏ ਤਾਂ ਉਹਦੇ 'ਚ ਕੋਈ ਦਰਦ ਤਾਂ ਹੁੰਦਾ ਨਹੀਂ, ਸਿੱਧਾ ਹੀ ਪਿਸ਼ਾਬ 'ਚ ਖੂਨ ਦੇ ਜ਼ਿਆਦਾ ਦਿੱਕਤ ਆਉਂਦੀ ਹੈਗੀ ਜ਼ਿਆਦਾਤਰ ਤਾਂ। ਪਰ ਇਹ ਕਿ ਜੇਕਰ ਉਹ ਖੂਨ ਆ ਜਾਏ ਤਾਂ ਫਿਰ ਉਹ ਸਾਈਨ ਥੋੜ੍ਹਾ ਅਲਾਰਮਿੰਗ ਹੁੰਦਾ, ਐਸ ਸੂਨ ਐਸ ਪੋਸੀਬਲ ਸਾਨੂੰ ਕੰਸਲਟ ਕਰਨਾ ਚਾਹੀਦਾ।
ਡਾਕਟਰ ਸਾਹਿਬ, ਇੱਕ ਬੜੀ ਖਤਰਨਾਕ ਗੱਲ ਹੈ ਇਸ ਵੇਲੇ ਪੰਜਾਬ ਦੇ ਵਿੱਚ ਇਹ ਵੀ ਹੋ ਰਹੀ ਹੈ ਕਿ ਗੁਰਦੇ ਫੇਲ ਹੋ ਰਹੇ ਨੇ, ਗੁਰਦੇ ਕਮਜ਼ੋਰ ਹੋ ਰਹੇ ਨੇ, ਇਹ ਕਾਰਨ ਕੀ ਹੈ?
ਇਹਦੇ ਵਿੱਚ ਦੇਖੋ ਜੀ, ਜੇਕਰ ਤੁਸੀਂ ਕੁਝ ਮਰੀਜ਼ ਤਾਂ ਇੱਦਾਂ ਹੁੰਦੇ ਨੇ ਜਿਹੜੇ ਪੱਥਰੀਆਂ ਲੈ ਕੇ ਬੈਠੇ ਰਹਿ ਜਾਂਦੇ ਨੇ, ਉਹ ਵੀ ਨੁਕਸਾਨ ਕਰ ਜਾਂਦੇ ਨੇ। ਕੁਝ ਮਰੀਜ਼ ਹੁੰਦੇ ਨੇ ਜੀ ਕਿ ਜਿਵੇਂ ਡਾਇਬਟੀਜ਼ ਹੈ। ਇੱਕ ਤੀਸਰੀ ਗੱਲ ਜਿਹੜਾ ਹੈ ਕਿ ਜਿਹੜਾ ਹਾਈਪਰਟੈਂਸ਼ਨ, ਜਿਹੜਾ ਕਿ ਬਲੱਡ ਪ੍ਰੈਸ਼ਰ ਦਾ ਵਾਧਾ ਹੋਣਾ, ਉਹ ਲੋਕ ਇਹ ਸਮਝਦੇ ਨੇ ਕਿ ਬਲੱਡ ਪ੍ਰੈਸ਼ਰ ਠੀਕ ਹੈ, 140 190 ਚੱਲ ਰਿਹਾ ਹੈਗਾ, ਠੀਕ ਹੈ, ਕੋਈ ਨਹੀਂ, ਦੇਖਦੇ ਦੇਖਦੇ, ਪਰ ਗੱਲ ਓਨੇ 'ਚ ਹੀ ਇਹ ਗੁਰਦੇ ਦਾ ਨੁਕਸਾਨ ਕਾਫੀ ਕਰਾ ਬੈਠਦੇ ਨੇ। ਮੈਂ ਘੱਟੋ ਘੱਟ 200 250 ਟਰਾਂਸਪਲਾਂਟ ਵਿੱਚ ਵੀ, ਸਰਜਰੀਆਂ ਵਿੱਚ ਵੀ ਰਿਹਾ। ਉਹਦੇ ਵਿੱਚ ਸਾਰੇ ਮਰੀਜ਼ਾਂ ਦਾ ਸਭ ਤੋਂ ਮੁੱਖ ਕਾਰਨ ਇੱਕੋ ਹੀ ਸੀ, ਉਹ ਸੀ ਬਲੱਡ ਪ੍ਰੈਸ਼ਰ।
ਹੂੰ ਹੂੰ
ਉਸ ਕਰਕੇ ਜਿਹੜੇ ਮਤਲਬ ਕਿ ਮਰੀਜ਼ ਦੇ ਟਰਾਂਸਪਲਾਂਟ ਵਿੱਚ ਲੈਂਡ ਅਪ ਹੋਏ।
ਡਾਕਟਰ ਸਾਹਿਬ, ਸਿਗਰਟ, ਅਫੀਮ ਤੇ ਸ਼ਰਾਬ ਇਹ ਪਿਸ਼ਾਬ ਦੇ ਸਿਸਟਮ ਨੂੰ ਕੀ ਗੜਬੜ ਕਰਦੇ ਨੇ, ਕੀ ਇਫੈਕਟ ਹੁੰਦਾ?
ਦੇਖੋ, ਸਿਗਰਟ ਤਾਂ ਹੈਗਾ ਇਰੀਟੇਸ਼ਨ ਕਾਜ਼ਿੰਗ, ਮਤਲਬ ਕਿ ਉੱਤੇ ਮਸਾਣੇ ਨੂੰ ਕਾਫੀ ਇਰੀਟੇਸ਼ਨ ਕਰਦਾ ਹੈ। ਇੱਕ ਤਰ੍ਹਾਂ ਦਾ ਕੈਂਸਰ ਦਾ ਇੱਕ ਪਹਿਲਾ ਜਾਂ ਦੂਜੇ ਨੰਬਰ ਤੇ ਕਾਜ਼ਿੰਗ ਏਜੰਟ ਹੈਗਾ, ਮਤਲਬ ਕਿ ਕਾਰਨ ਹੈਗਾ ਕਿ ਕੈਂਸਰ ਦਾ। ਦੂਸਰੀ ਗੱਲ ਜੇ ਸ਼ਰਾਬ ਦਾ ਵੀ ਇਹੀ ਕਾਰਨ ਹੈ। ਬਾਕੀ ਸ਼ਰਾਬ ਜੋ ਇੱਕ ਹੋਰ ਦਿੱਕਤ ਇਹ ਵੀ ਕਰਦਾ ਹੈ ਕਿ ਤੁਸੀਂ ਜਿੰਨੀ ਸ਼ਰਾਬ ਪੀਂਦੇ ਜਾਂਦੇ, ਓਨਾ ਹੈ ਕਿ ਪਿਸ਼ਾਬ ਨਿਕਲਦਾ ਜਾਂਦਾ ਫਿਰ ਬਾਰ ਬਾਰ। ਬਾਕੀ ਤਾਂ ਦੇਖੋ, ਕੋਈ ਵੀ ਨਸ਼ਾ ਕੋਈ, ਸਾਰੇ ਡਾਕਟਰ ਅਸੀਂ ਮਨਾ ਹੀ ਕਰਦੇ ਆ ਕਿ ਨਾ ਹੀ ਕਰੋ, ਠੀਕ ਹੈ ਨਾ ਜੀ? ਤੇ ਆਪਣਾ ਕਿਉਂਕਿ ਇਹਨਾਂ ਦੇ ਅੱਗੇ ਜਿਹੜੇ ਬਹੁਤ ਹਾਨੀਕਾਰਕ ਜਿਹੜੇ ਆਪਣਾ ਜਿਹੜੇ ਇਫੈਕਟਸ ਆਉਂਦੇ ਜਾਂਦੇ ਨੇ।
ਅੱਛਾ ਡਾਕਟਰ ਸਾਹਿਬ, ਕਈ ਵਾਰ ਪਿਸ਼ਾਬ ਦਾ ਰੰਗ ਪੀਲਾ ਜਾਂ ਲਾਲ ਹੋ ਜਾਂਦਾ ਤੇ ਉਹ ਲੱਗ ਕੇ ਆਉਂਦਾ, ਉਹਦਾ ਰੀਜ਼ਨ ਕੀ ਹੁੰਦਾ?
ਦੇਖੋ, ਲੱਗ ਕੇ ਆਣਾ, ਪੀਲਾ ਜਾਂ ਲਾਲ ਹੋਣਾ ਜਿਹੜਾ, ਉਹਦਾ ਸਭ ਤੋਂ ਪਹਿਲਾਂ ਮੁੱਖ ਕਾਰਨ ਇਨਫੈਕਸ਼ਨ ਹੀ ਹੁੰਦਾ ਹੈ, ਠੀਕ ਹੈ। ਬਾਕੀ ਪਥਰੀ ਵੀ ਹੋ ਸਕਦੀ ਹੈ। ਤੀਸਰੀ ਗੱਲ ਆਪਣਾ ਉਹ ਜੇਕਰ ਉਮਰ ਹੈ, ਆਪਣਾ ਸਿਗਰਟ ਦਾ ਵੀ ਐਕਸਪੋਜ਼ਰ ਹੈ, ਤਾਂ ਫਿਰ ਉਸ ਹਿਸਾਬ ਨਾਲ ਅਸੀਂ ਫਿਰ ਕੈਂਸਰ ਦਾ ਵੀ ਇੱਕ ਸੋਚ ਕੇ ਚੱਲਦੇ ਹੁੰਦੇ ਆ ਕਿ ਸ਼ਾਇਦ ਹੈ, ਤਾਂ ਆਪਣਾ ਫਿਰ ਉਹ ਵੀ ਸਾਰਾ ਅਸੀਂ ਵਰਕਅਪ ਕਰਾ ਦਿੰਦੇ ਹੁੰਦੇ ਆ। ਪਰ ਮੁੱਖ ਕਾਰਨ ਅਸੀਂ ਸਭ ਤੋਂ ਪਹਿਲਾਂ ਲਈ ਇਨਫੈਕਸ਼ਨ ਜਾਂ ਸਟੋਨ ਹੀ ਰੱਖਦੇ ਹਾਂ ਇੱਥੇ ਬੈਡ ਦੇ ਹਿਸਾਬ ਨਾਲ।
ਵੈਸੇ ਯੂਰੀਨਰੀ ਕੈਥੀਟਰ ਆ ਜਿਹੜਾ, ਉਹ ਲਗਾਉਣਾ ਠੀਕ ਹੈ ਜਾਂ ਕਿਹਨਾਂ ਮਰੀਜ਼ਾਂ ਨੂੰ ਲਾਉਣਾ ਚਾਹੀਦਾ ਜਾਂ ਕਿ ਇਹ ਤੋਂ ਪਰਹੇਜ਼ ਕਰਨਾ ਚਾਹੀਦਾ, ਕੋਸ਼ਿਸ਼ ਕਰੋ?
ਸਾਡੀ ਕੋਸ਼ਿਸ਼ ਤਾਂ ਜੀ ਦੇਖੋ ਇਹੀ ਰਹਿੰਦੀ ਹੈ ਕਿ ਕੈਥੀਟਰ ਦੀ ਲੋੜ ਘੱਟ ਤੋਂ ਘੱਟ ਪਵੇ। ਸਰੀਰ ਵਿੱਚ ਕੋਈ ਵੀ ਜੇ ਬਾਹਰ ਦਾ ਕੋਈ ਚੀਜ਼ ਸਰੀਰ ਵਿੱਚ ਲਗਾਈ ਜਾਵੇ, ਸਰੀਰ ਉਹਨੂੰ ਬਾਹਰ ਦਾ ਹੀ ਸਮਝਦਾ ਹੈ। ਔਰ ਦੂਸਰੀ ਗੱਲ ਇਹ ਹੁੰਦਾ ਹੈ ਕਿ ਆਪਣਾ ਉਹਦੇ ਵਿੱਚ ਇਨਫੈਕਸ਼ਨ ਦੇ ਚਾਂਸ ਵੱਧ ਜਾਂਦੇ ਹੁੰਦੇ ਨੇ। ਤੇ ਬਾਕੀ ਤਾਂ ਇਹ ਹੈ ਕਿ ਸਾਡੇ ਵੱਲੋਂ ਵੀ ਇਹੀ ਰਹਿੰਦੀ ਹੈ ਕਿ ਮਰੀਜ਼ ਦਾ ਜੋ ਨੈਚੁਰਲ ਸਿਸਟਮ ਹੈ, ਉਹ ਮੇਨਟੇਨ ਜਿੰਨਾ ਹੋ ਸਕੇ ਅਸੀਂ ਕਰਾਈਏ। ਹੋ ਸਕੇ ਸਾਨੂੰ ਉਹਦੇ ਵਿੱਚ ਮੈਡੀਸਨ ਦੀ ਲੋੜ ਪਏ, ਅਸੀਂ ਮੈਡੀਸਨ ਦਿਲਵਾਉਂਦੇ ਹਾਂ। ਤੇ ਬਾਕੀ ਇਹ ਕਿ ਜੇਕਰ ਮਰੀਜ਼ ਬਿਲਕੁਲ ਹੀ ਜਿਹੜੇ ਜਿਨ੍ਹਾਂ ਦੇ ਆਪਣਾ ਕੰਟਰੋਲ ਨਹੀਂ ਹੈ ਜਾਂ ਪਿਸ਼ਾਬ ਆਪਾਂ ਨੂੰ ਬਲੱਡ ਦਾ ਇਸ਼ੂ ਆ ਰਿਹਾ, ਕੁਛ ਹੈ ਬਹੁਤ, ਜੇ ਇੰਡੀਕੇਸ਼ਨ ਹੀ ਬਿਲਕੁਲ ਕੈਥੇਟਰਾਈਜੇਸ਼ਨ, ਫਿਰ ਹੀ ਪਾਉਂਦੇ ਹਾਂ ਅਸੀਂ, ਇਸ ਤਰ੍ਹਾਂ ਨਹੀਂ ਪਾਉਂਦੇ। ਇਹ ਹੈ ਕਿ ਜਿਹੜਾ ਮਤਲਬ ਕਿ ਮਾੜਾ ਮੋਟਾ ਜੀ ਪਿਸ਼ਾਬ ਆਇਆ ਨਹੀਂ ਜੀ, ਤਾਂ ਆਪਣਾ ਸਿੱਧਾ ਜੀ ਆਪਾਂ ਕੈਥੇਟਰ ਪਾਤਾ, ਜਿਹੜਾ ਕਿ ਨਾਰਮਲ ਪ੍ਰੈਕਟਿਸ ਦੇਖਦੇ ਹਾਂ, ਉਹ ਗਲਤ ਚੀਜ਼ ਹੈ।
ਅੱਛਾ ਡਾਕਟਰ ਸਾਹਿਬ, ਕਈ ਵਾਰੀ ਮਸਾਨੇ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ, ਉਹਦਾ ਕੀ ਰੀਜ਼ਨ ਹੁੰਦਾ?
ਮੈਂ ਤੁਹਾਡਾ ਸਵਾਲ ਸਮਝਿਆ ਨਹੀਂ ਕਿ
ਮਾਸਿਸ।
ਮਾਸਿਸ ਤੋਂ ਚਲੋ ਦੇਖੋ, ਉਹ ਤਾਂ ਹੁਣ ਵੱਖ-ਵੱਖ ਥਾਵਾਂ ਦੇ ਵੱਖ-ਵੱਖ ਤਰ੍ਹਾਂ ਦੇ ਮਾਸਿਸ ਹੁੰਦੇ ਨੇ, ਠੀਕ ਹੈ ਨਾ? ਜੇ ਕਿਡਨੀਜ਼ ਦੀ ਗੱਲ ਕਰੀਏ, ਉਹਦੇ ਵਿੱਚ ਆਪਣਾ ਮਾਸਿਸ ਬਿਲਕੁਲ ਹੁੰਦੇ ਨੇ। ਹੁਣ ਉਹ ਇਹ ਹੈ ਕਿ ਆਪਣਾ ਉਹ ਕੈਂਸਰ ਹੈ, ਨਹੀਂ ਹੈ, ਉਹ ਸਭ ਤੋਂ ਪਹਿਲੇ ਅਸੀਂ ਇਮੇਜਿੰਗ ਕਰਾ ਕੇ ਦੇਖ ਲੈਂਦੇ ਹਾਂ। ਸੀਟੀ ਸਕੈਨ ਦਾ ਸਭ ਤੋਂ ਪਹਿਲੇ ਰੋਲ ਆ ਜਾਂਦਾ ਇੱਥੇ, ਠੀਕ ਹੈ। ਸੇਮ ਮਸਾਣੇ ਵਿੱਚ ਹੈ, ਸੇਮ ਜਿਹੜੀ ਨਾਲੀਆਂ ਵਿੱਚ ਰੋਲ ਆਉਂਦਾ। ਤੇ ਬਾਕੀ ਇਹ ਕਿ ਆਪਣਾ ਜਿੱਥੇ ਦਾ ਜਿੱਥੇ ਕੋਈ ਲੱਛਣ ਦੇ ਬੇਸ ਤੇ, ਇਮੇਜਿੰਗ ਦੇ ਬੇਸ ਤੇ, ਅੱਗੇ ਸਾਨੂੰ ਇੱਕ ਟੈਸਟਿੰਗ ਕਰਾ ਕੇ ਇੱਕ ਵਾਰੀ ਹੁੰਦਾ ਕਿ ਕਨਫਰਮ ਜ਼ਰੂਰ ਕਰਨਾ। ਜੇਕਰ ਹੈ ਕਿ ਕਿਡਨੀ ਬਾਕੀ ਕੰਮ ਕਰ ਰਹੀ ਹੈ, ਨਹੀਂ ਕਰ ਰਹੀ ਹੈ, ਉਸ ਹਿਸਾਬ ਨਾਲ ਕੀ ਆਪਰੇਸ਼ਨ ਕਰਨਾ, ਮਾਸ ਦਾ ਆਪਰੇਸ਼ਨ ਕਰਨਾ, ਉਹ ਅਸੀਂ ਤਾਂ ਪੇਸ਼ੈਂਟ ਦੇ ਹਿਸਾਬ ਨਾਲ ਸਬਜੈਕਟਿਵ ਅਸੀਂ ਰੱਖਦੇ ਹੀ ਰੱਖਦੇ ਹਾਂ।
ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਮਰੀਜ਼ਾਂ ਨੂੰ ਕੀ ਕਰਨਾ ਚਾਹੀਦਾ ਐਸੀ ਗੱਲ ਜਿਹਦੇ ਨਾਲ ਉਹ ਨੈਚੁਰਲ ਡਾਈਟ ਠੀਕ ਰੱਖਣ ਜਾਂ ਕੀ ਕਰਨਾ ਵੀ ਜਿਹਦੇ ਨਾਲ ਪਿਸ਼ਾਬ ਦੀਆਂ ਪ੍ਰੋਬਲਮਸ ਹੋਣ ਹੀ ਨਾ, ਕਿਡਨੀਜ਼ ਦੀ ਪ੍ਰੋਬਲਮ ਹੋਣ ਹੀ ਨਾ, ਕਿਡਨੀਜ਼ ਮਜ਼ਬੂਤ ਰਹਿਣ ਹਮੇਸ਼ਾ ਲੰਬੇ ਸਮੇਂ ਲਈ?
ਦੇਖੋ, ਕੋਈ ਮੈਂ ਦੁਬਾਰਾ ਫਿਰ ਇੱਥੇ ਹੀ ਫਰਮਾਨਾ ਚਾਹੂੰਗਾ। ਦੇਖੋ, ਸਭ ਤੋਂ ਪਹਿਲੇ ਤਾਂ ਬੇਸਿਕ ਚੀਜ਼ ਹੈ ਕਿ ਸਾਲਟ ਤੇ ਕੰਟਰੋਲ ਰੱਖਣਾ। ਤੀਸਰੀ ਗੱਲ ਹੈ ਜੀ ਕਿ ਆਪਣਾ ਹਰ 3 ਤੋਂ 6 ਮਹੀਨਿਆਂ ਦੇ ਵਿੱਚ ਵਿੱਚ ਕੋਈ ਵੀ ਨਾਰਮਲ ਇਨਸਾਨ ਹੈ, ਚਾਹੇ ਉਹ ਕੋਈ ਦਿੱਕਤ ਨਾ ਹੋਵੇ, ਫਿਰ ਵੀ ਚੈੱਕਅਪ ਕਰਾਉਣ, ਆਪਣਾ ਸ਼ੂਗਰ ਦਾ ਚੈੱਕਅਪ ਕਰਾਉਣ, ਬਲੱਡ ਪ੍ਰੈਸ਼ਰ ਦਾ ਚੈੱਕਅਪ ਕਰਾਉਣ ਤੇ ਬਾਕੀ ਆਪਣਾ ਯੂਰਿਨ ਦਾ ਜੇਕਰ ਡਾਕਟਰ ਨਾਲ ਕੰਸਲਟੇਸ਼ਨ ਲੈਣ, ਜੇਕਰ ਲੱਗਦਾ ਹੋਇਆ ਤਾਂ ਅੱਗੇ ਕੋਈ ਟੈਸਟਿੰਗ ਦਾ ਉਸ ਹਿਸਾਬ ਨਾਲ ਦੇਖ ਲੈਣ। ਪਰ ਇੰਨਾ ਹੀ ਕਹੂੰਗਾ, ਆਪਣਾ ਰੈਗੂਲਰ ਐਕਸਰਸਾਈਜ਼, ਆਪਣਾ weight loss, ਆਪਣਾ ਜੇਕਰ ਆਪਣਾ ਓਬੈਸਿਟੀ ਦਾ ਇਸ਼ੂ ਹੈ ਤੇ ਆਪਣਾ ਬਾਕੀ ਆਪਣਾ ਸਾਲਟ ਰਿਸਟ੍ਰਿਕਟ ਕਰਕੇ ਰੱਖੋ, ਬਾਕੀ ਪਾਣੀ ਰੈਗੂਲਰਲੀ 2-2.5 ਲੀਟਰ ਪੀਓ। I think ਇਸ ਇਹੀ ਮੇਨ ਚੀਜ਼ ਹੈ।
ਇਹ ਸਨ ਸਾਡੇ ਨਾਲ Dr ANGADJOT SINGH ਜੀ, MS MCH urology, ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਹਰਪ੍ਰੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਤੁਸੀਂ ਆਈਵੀ ਹਸਪੀਟਲ 'ਚ ਇੰਟਰਵਿਊ ਦਿੱਤੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਔਰ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਈਵੀ ਹਸਪੀਟਲ ਆਓ ਔਰ ਤੁਸੀਂ ਆਪਣੀ ਸਰਜਰੀ ਕਰਵਾ ਸਕਦੇ ਹੋ। ਬਹੁਤ ਸਾਰੇ ਮਲਟੀ ਸਪੈਸ਼ਲਿਟੀ ਹਸਪੀਟਲ ਆ, ਕਿਸੇ ਤਰ੍ਹਾਂ ਦੀ ਬਿਮਾਰੀ ਹੋ ਸਕਦੀ ਹੈ। You are most welcome to Ivy Hospital. ਬਹੁਤ ਬਹੁਤ ਸ਼ੁਕਰੀਆ।